ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ ਚੈਨਲ ਤੇ। ਆਪਾਂ ਲੈ ਕੇ ਆਏ ਹਾਂ ਇੱਕ ਨਵੀਂ ਵੀਡੀਓ। ਅੱਜ ਆਪਾਂ ਪਹੁੰਚ ਚੁੱਕੇ ਹਾਂ ਸ਼੍ਰੀ ਮੁਕਤਸਰ ਸਾਹਿਬ ਵਿਖੇ, ਜਿੱਥੇ ਕਿ ਮਾਘੀ ਦਾ ਮੇਲਾ ਚੱਲ ਰਿਹਾ ਹੈ ਤੇ ਆਪਾਂ ਟੁੱਟੀ ਗੰਢੀ ਸਾਹਿਬ ਗੁਰਦੁਆਰਾ ਵਿਖੇ ਜਾ ਰਹੇ ਹਾਂ ਤੇ ਆਪਾਂ ਟਿੱਬੀ ਸਾਹਿਬ ਗੁਰਦੁਆਰਾ ਤੋਂ ਆਏ ਹਾਂ। ਆਜੋ ਆਪਾਂ ਤੁਹਾਨੂੰ ਮਾਹੌਲ ਵਿਖਾਉਂਦੇ ਹਾਂ। ਹਾਂਜੀ, ਵੇਖ ਸਕਦੇ ਹੋ ਤੁਸੀਂ ਆਪਣੇ ਨਾਲ ਮੌਜੂਦ ਹੈ ਕੈਮਰਾਮੈਨ ਲੱਕੀ ਲਖਾਰੀ। ਮੁਕਤਸਰ ਸਾਹਿਬ ਵਿੱਚ ਟਿੱਬੀ ਸਾਹਿਬ ਰੋਡ ਉੱਤੇ ਬਹੁਤ ਹੀ ਸੰਗਤਾਂ ਹੁੰਮ ਹੁਮਾ ਕੇ ਮੁਕਤਸਰ ਸਾਹਿਬ ਮੇਲੇ ਤੇ ਪਹੁੰਚੀਆਂ। ਟਿੱਬੀ ਸਾਹਿਬ ਰੋਡ ਉੱਤੇ ਆਪਾਂ ਜਾ ਰਹੇ ਹਾਂ ਕਿ ਲੰਗਰ ਚੱਲ ਰਹੇ ਆ। ਤੁਸੀਂ ਵੇਖ ਸਕਦੇ ਹੋ ਲੰਗਰ ਬਹੁਤ ਹੀ ਖੁੱਲੇ ਚੱਲ ਰਹੇ ਆ, ਸੰਗਤਾਂ ਵੀ ਬਹੁਤ ਹੀ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਜੀ। ਆਪਣੇ ਨਾਲ ਕੈਮਰਾਮੈਨ ਮੌਜੂਦ ਆ ਲੱਖੀ ਸਿੰਘ ਲਖਾਰੀ।
ये कहानी है कब से पुरानी। बेबी करीना के स्किन के लिए कोई एडवेंचर करते हैं।
ਵੇਖ ਸਕਦੇ ਹੋ ਬਹੁਤ ਭਾਰੀ ਇਕੱਠ ਹੋ ਚੁੱਕਿਆ ਹੈ ਤੇ ਮਾਘੀ ਦੇ ਮੇਲੇ ਤੇ ਆਈਆਂ ਹੋਈਆਂ ਸੰਗਤਾਂ ਦਾ ਆਪਾਂ ਵੀ ਦਿਲੋਂ ਸਵਾਗਤ ਕਰਦੇ ਹਾਂ। ਤੇ ਸੰਗਤਾਂ ਨੂੰ ਬੇਨਤੀ ਆ ਵੀ ਇੱਕ ਮਹੀਨਾ ਦੋ ਮਹੀਨੇ ਪੂਰਾ ਮੇਲਾ ਚੱਲਣਾ ਹੈ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਆਪਾਂ ਦਰਬਾਰ ਸਾਹਿਬ ਵਿੱਚ ਪਹੁੰਚ ਚੁੱਕੇ ਹਾਂ। ਐਨ ਕਹਿੰਦੇ ਜੋੜੇ ਜਮ੍ਹਾਂ ਕਰਵਾ ਕੇ ਦਰਬਾਰ ਸਾਹਿਬ ਵਿੱਚ ਐਂਟਰੀ ਹੋ ਚੁੱਕੀ ਹੈ। ਆਪਾਂ ਹੱਥ ਧੋ ਕੇ ਤੇ ਫਿਰ ਚਰਨ ਧੋ ਕੇ ਦਰਬਾਰ ਸਾਹਿਬ ਵਿੱਚ ਜਾਵਾਂਗੇ ਮੱਥਾ ਟੇਕਣ ਅਤੇ ਤੁਹਾਨੂੰ ਵਿਊ ਵਿਖਾਵਾਂਗੇ। ਹਾਂਜੀ, ਵੇਖ ਸਕਦੇ ਹੋ ਜੀ ਦਰਬਾਰ ਸਾਹਿਬ ਵਿੱਚ ਬਹੁਤ ਹੀ ਸੰਗਤ ਆਈ ਹੋਈ ਹੈ, ਬੜੀ ਵੱਡੀ ਗਿਣਤੀ ਵਿੱਚ ਸੰਗਤ ਆਈ ਹੋਈ ਹੈ। ਤੁਸੀਂ ਵੇਖ ਸਕਦੇ ਹੋ ਜੀ ਇਧਰ ਆਪਣੇ ਦਰਬਾਰ ਸਾਹਿਬ ਬਹੁਤ ਹੀ ਜ਼ਿਆਦਾ ਭੀੜ ਆ। ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਪਾਂ ਜੀ ਮੱਥਾ ਟੇਕ ਕੇ ਬਾਹਰ ਆ ਚੁੱਕੇ ਹਾਂ ਦਰਬਾਰ ਸਾਹਿਬ ਵਿੱਚੋਂ ਤੇ ਦਰਸ਼ਨ ਕਰਦੇ ਹਾਂ, ਜੋ ਕਿ ਪੁਰਾਤਨ ਇਤਿਹਾਸਕ ਜਿਹੜਾ ਦਰਖਤ ਹੈਗਾ ਜੀ। ਗੁਰੂ ਸਾਹਿਬ ਜੀ ਇੱਥੇ ਆਪਣਾ ਘੋੜਾ ਬੰਨ੍ਹਦੇ ਹੁੰਦੇ ਸੀ। ਸੋ ਵੇਖ ਸਕਦੇ ਹੋ ਇਹ ਉਹ ਦਰਖਤ ਹੈ, ਇਹ ਉਹ ਵਣ ਹੈ ਜਿਸ ਨਾਲ ਗੁਰੂ ਸਾਹਿਬ ਜੀ ਆਪਣਾ ਘੋੜਾ ਬੰਨ੍ਹਦੇ ਹੁੰਦੇ ਸੀ। ਕਰੋ ਦਰਸ਼ਨ ਸੰਗਤੋ, ਜਿਨ੍ਹਾਂ ਨੇ ਨਹੀਂ ਦਰਸ਼ਨ ਕੀਤੇ ਉਹ ਇੱਕ ਵਾਰ ਦਰਸ਼ਨ ਕਰੋ। ਆਪਾਂ ਪਰਿਕਰਮਾ ਕਰਦੇ ਹਾਂ ਇੱਕ ਵਾਰ ਇਸ ਦਰਖਤ ਦੀ। ਸਾਧ ਸੰਗਤ ਜੀ, ਇਹ ਉਹ ਦਰਖਤ ਹੈ ਜਿੱਥੇ ਗੁਰੂ ਸਾਹਿਬ ਆਪਣਾ ਘੋੜਾ ਬੰਨ੍ਹਿਆ ਕਰਦੇ ਸੀ। ਪੂਰੀ ਵਧੀਆ ਡੈਕੋਰੇਸ਼ਨ ਕੀਤੀ ਹੋਈ ਹੈ, ਕਵਰ ਕੀਤਾ ਹੋਇਆ।
ਇਹ ਦਰਖਤ ਬਿਲਕੁਲ ਦਰਬਾਰ ਸਾਹਿਬ ਦੇ ਨਜ਼ਦੀਕ ਆ। ਹਾਂਜੀ, ਵੇਖ ਸਕਦੇ ਹਾਂ ਆਪਾਂ ਮੱਥਾ ਟੇਕਣ ਤੋਂ ਬਾਅਦ ਸਰੋਵਰ ਦੇ ਨਜ਼ਦੀਕ ਪਹੁੰਚੇ ਆ। ਤੁਸੀਂ ਵੇਖੋ ਸਰੋਵਰ ਦਾ ਵਿਊ। ਇਹ ਜੀ ਸੰਗਤਾਂ ਦੂਰੋਂ ਦੂਰੋਂ ਆ ਕੇ ਇੰਨੀ ਠੰਡ ਵਿੱਚ ਸਰੋਵਰ ਦੇ ਵਿੱਚ ਹੀ ਇਸ਼ਨਾਨ ਕਰ ਰਹੀਆਂ। ਤੁਸੀਂ ਵੇਖ ਸਕਦੇ ਹੋ ਵੀ ਗੁਰੂ ਨਾਲ ਇੰਨਾ ਪਿਆਰ ਹੈ ਸੰਗਤਾਂ ਦਾ, ਗੁਰੂ ਦੇ ਨਾਲ ਇੰਨਾ ਪਿਆਰ ਸੰਗਤਾਂ ਦਾ ਵੀ ਵੇਖ ਸਕਦੇ ਹੋ। ਆਪਣੇ ਗੁਰੂ ਦੀ ਖਾਤਰ ਆਪਣੇ ਪੁਰਖਿਆਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਦੇ ਹੋਏ ਤੇ ਕਹਿੰਦੇ ਆਪਣੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਮਾਘੀ ਤੇ ਇਸ਼ਨਾਨ ਕਰਨ ਇੰਨੀਆਂ ਸੰਗਤਾਂ ਆਉਂਦੀਆਂ। ਤੁਸੀਂ ਵੇਖ ਸਕਦੇ ਹੋ ਇੰਨੀ ਧੁੰਦ, ਕੁਝ ਵੀ ਨਜ਼ਰ ਨਹੀਂ ਆ ਰਿਹਾ ਤੇ ਫਿਰ ਵੀ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਤੇ ਇਹ ਇਹ ਹੁੰਦਾ ਵੀ ਗੁਰੂ ਨਾਲ ਇੰਨਾ ਪਿਆਰ ਹੈ। Video start. ਐਨ ਕਹਿੰਦੇ ਬਠਿੰਡਾ ਰੋਡ ਤੋਂ ਹੁੰਦੇ ਹੋਏ ਮਲੋਟ ਰੋਡ ਦੀ ਤਰਫ ਜਾ ਰਹੇ ਆ ਜੀ। ਤੁਸੀਂ ਮਾਹੌਲ ਵੇਖ ਸਕਦੇ ਹੋ, ਮੰਗੇ ਦੇ ਪੈਟਰੋਲ ਪੰਪ ਦੇ ਸਾਹਮਣੇ ਬੜੀ ਹੀ ਭੀੜ ਲੱਗੀ ਹੋਈ ਹੈ। ਤੇ ਇੱਕ ਵਾਰ ਫਿਰ ਆਪਾਂ ਘੁੰਮ ਘੁਮਾ ਕੇ ਗਲੀਆਂ ਵਿੱਚ ਡਗਰੇ ਕੱਢਦੇ ਹੋਏ ਉਸੇ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਜਿੱਥੋਂ ਆਪਾਂ ਪਹਿਲਾਂ ਵਾਪਸ ਗਏ ਸੀ। ਤਾਂ ਵਲੌਗ ਕੰਟੀਨਿਊ ਕਰਦੇ ਹਾਂ ਆਪਾਂ, ਇੱਕ ਵਾਰ ਫਿਰ ਮੇਲੇ ਵਿੱਚ ਜਾਂਦੇ ਹਾਂ।
ਆਹ ਵੇਖ ਲਓ ਜੀ, ਚਾਚਾ ਸਾਡਾ ਜ਼ਰੂਰੀ ਸੂਚਨਾ ਪੜ੍ਹ ਰਿਹਾ। ਹੋਰ ਚਾਚਾ ਜੀ, ਸਤਿ ਸ੍ਰੀ ਅਕਾਲ।
ਚਾਚਾ ਜੀ ਠੀਕ ਆ, ਤੂੰ ਜਲਦੀ ਕਰ ਯਾਰ, ਮੇਰੇ ਬੈਟਰੀ ਨਾਲ ਵਰਦੀ ਧਿਆਨ ਦੇ। ਆਇਆ ਯਾਰ ਜਲਦੀ। ਆਪਾਂ ਪ੍ਰੈਂਕ ਪ੍ਰੈਂਕ ਬੜਾ ਪਾਣੀ ਬਣਾਉਣਾ, ਓਕੇ, ਉਸ ਤੋਂ ਬਾਅਦ ਮੇਰੇ ਕਰਦੇ। ਚਾਚਾ, ਟਿਕਟ ਮਿਲ ਗਈ।
ਚਾਚਾ, ਮੈਂ ਤਾਂ ਉਹਦੇ ਤੇ ਝੂਟਾ ਲੈਣਾ। ਚਾਚਾ ਊਠ ਖੜਾ ਆਵੇ। ਆ ਬਾਬਿਓ, ਬਾਬਿਓ, ਵੇਖ ਸਕਦੇ ਹੋ, ਕਹਿੰਦੇ ਸੀ ਵੀ ਤੜਕੇ ਭੀੜ ਹੈ ਨੀਗੀ, ਭੀੜ ਹੈ ਨੀਗੀ, ਹੁਣ ਵੇਖੋ ਭੀੜ ਫਿਰ। ਭੀੜ ਬਹੁਤ ਜ਼ਿਆਦਾ ਹੋ ਚੁੱਕੀ ਆ ਮੇਲੇ 'ਚ। ਆ ਜੱਟ ਚੱਲੇ ਹੀ ਮੇਲਾ ਵੇਖ ਕੇ।